ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਜਿਹੜੀ ਠੰਡਕ ਹੈ ਉਹ ਬਣੀ ਹੋਈ ਹੈ, ਪਰ ਸਿਆਸੀ ਪਾਰਾ ਲਗਾਤਾਰ ਗਰਮਾਉਂਦਾ ਜਾ ਰਿਹਾ ਰਾਜਨੀਤੀ ਦਾ। ਗੱਲ ਕਰ ਰਹੇ ਹਾਂ ਕਾਂਗਰਸ ਪਾਰਟੀ ਦੀ, ਜਿਸ ਤਰੀਕੇ ਦੇ ਨਾਲ ਰਾਜਨੀਤਿਕ ਮਾਹੌਲ ਬਣਿਆ ਹੋਇਆ, ਕਾਂਗਰਸ ਪਾਰਟੀ ਦੇ ਵਿੱਚ ਅੰਦਰੂਨੀ ਲੜਾਈ ਚੱਲ ਰਹੀ ਹੈ। ਹਾਲੇ ਕਾਂਗਰਸ ਦੀ ਜਿਹੜੀ ਲੜਾਈ ਹੈ ਉਹ ਥਮੀ ਨਹੀਂ ਸੀ ਤੇ ਦੂਜੇ ਪਾਸੇ ਹੁਣ BJP ਦੇ ਵਿੱਚ ਵੀ ਜਿਹੜੀ ਅੰਦਰੂਨੀ ਲੜਾਈ ਹੈ ਉਹ ਸ਼ੁਰੂ ਹੋ ਗਈ ਹੈ। BJP ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਵਿੱਚ ਓਬੀਸੀ ਮੋਰਚਾ ਦੇ ਜਿਹੜੇ ਪ੍ਰਧਾਨ ਨੇ ਜਸਵਿੰਦਰ ਸਿੰਘ ਸੱਗੂ, ਉਹਨਾਂ ਨੇ BJP ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਰਜਨੀਸ਼ ਧੀਮਾਨ, ਉਹਨਾਂ ਦੇ ਉੱਪਰ ਆਰੋਪ ਲਗਾਏ ਨੇ। ਆਰੋਪ ਕਾਫੀ ਗੰਭੀਰ ਨੇ ਕਿ ਟਿਕਟਾਂ ਦਾ ਮੁੱਲ ਲਾਇਆ ਜਾਂਦਾ ਹੈ, ਟਿਕਟ ਤੁਸੀਂ ਚਾਹੇ ਜਿਹੜੀ ਮਰਜ਼ੀ ਲੈ ਲਓ, ਉਸ ਦੀ ਓਨੀ ਕੀਮਤ ਹੈ। ਉਹਨਾਂ ਨੇ ਇਹ ਸਾਰੀ ਵੀਡੀਓ ਜਿਹੜੀ ਹੈ ਆਪਣੀ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪਾਈ ਹੈ। ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਸੱਗੂ, ਜ਼ਿਲ੍ਹਾ ਪ੍ਰਧਾਨ ਓਬੀਸੀ ਮੋਰਚਾ। ਮੈਂ ਕਾ ਪਿਛਲੇ ਕਾਫੀ ਸਮੇਂ ਤੋਂ ਓਬੀਸੀ ਮੋਰਚੇ ਵਿੱਚ ਪਾਰਟੀ ਵੱਲੋਂ ਦਿੱਤੀ ਹੋਈ ਜ਼ਿੰਮੇਵਾਰੀ ਨਿਭਾ ਰਿਹਾ ਹਾਂ, ਪਰ ਪਿਛਲੇ ਕੁਝ ਸਮੇਂ ਤੋਂ ਜ਼ਿਲ੍ਹਾ ਪ੍ਰਧਾਨ ਵੱਲੋਂ ਓਬੀਸੀ ਮੋਰਚੇ ਨੂੰ ਬਹੁਤ ਇਗਨੋਰ ਕੀਤਾ ਜਾ ਰਿਹਾ ਹੈ ਵੀ ਹੁਣ, ਕਿਉਂਕਿ ਪਿਛਲੇ ਟਾਈਮਾਂ ਵਿੱਚ ਕਈ ਇਲੈਕਸ਼ਨਾਂ ਆਈਆਂ, ਬਾਈ ਇਲੈਕਸ਼ਨਾਂ ਆਈਆਂ, ਜਿਵੇਂ ਜਲੰਧਰ ਦੀ ਇਲੈਕਸ਼ਨ ਸੀ, ਆਪਣੇ ਤਰਨ ਤਾਰਨ ਦੀ ਇਲੈਕਸ਼ਨ, ਲੁਧਿਆਣੇ ਸ਼ਹਿਰ ਦੀਆਂ ਤਿੰਨ ਇਲੈਕਸ਼ਨਾਂ, ਸੰਗਰੂਰ ਦੀ ਇਲੈਕਸ਼ਨ, ਜਿਸ ਵਿੱਚ ਜਲੰਧਰ ਤੋਂ ਇਲਾਵਾ ਕੋਈ ਵੀ ਜ਼ਿੰਮੇਵਾਰੀ ਓਬੀਸੀ ਮੋਰਚੇ ਨੂੰ ਨਹੀਂ ਦਿੱਤੀ ਗਈ। ਓਬੀਸੀ ਮੋਰਚੇ ਦੇ ਨਾਲ ਨਾਲ ਜਿਹੜੇ ਕੋਈ ਵੀ ਕਾਰਿਆਕਰਤਾ ਜ਼ਿਲ੍ਹੇ 'ਚ ਕੰਮ ਕਰਦੇ ਸੀ, ਚਾਹੇ ਉਹ ਮੰਡਲ ਦੇ ਵਿੱਚ ਕੰਮ ਕਰਦੇ ਸੀ, ਚਾਹੇ ਉਹ ਜ਼ਿਲ੍ਹੇ ਵਿੱਚ ਕੰਮ ਕਰਦੇ ਸੀਗੇ, ਜਿਹੜਾ ਬੰਦਾ ਕੰਮ ਕਰਨ ਵਾਲਾ ਸੀ ਉਹਨੂੰ ਪਿੱਛੇ ਧਕੇਲਿਆ ਗਿਆ। ਪਿੱਛੇ ਕਿਉਂ ਧਕੇਲਿਆ ਗਿਆ? ਕਿਉਂਕਿ ਪ੍ਰਧਾਨ ਨੂੰ ਫਿਕਰ ਸੀ, ਕਿਉਂਕਿ ਪ੍ਰਧਾਨ ਫਿਕਰ ਕਰਦਾ ਸੀ ਜੇ ਕੋਈ ਬੰਦਾ ਵਧੀਆ ਕੰਮ ਕਰਦਾ, ਹਾਈ ਕਮਾਂਡ ਦੀ ਨਿਗਾਹ ਵਿੱਚ ਆ ਗਿਆ ਤਾਂ ਹੋ ਸਕਦਾ ਉਸ ਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲ ਜਾਵੇ। ਕਿਉਂਕਿ ਜਿਹੜਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਉਹਨੇ ਜਿਹੜੀ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਸੀ ਜ਼ਿਲ੍ਹਾ ਪ੍ਰਧਾਨ ਦੀ, ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕਾਰਿਆਕਰਤਾ ਜੋ ਅਹੁਦਿਆਂ ਤੇ, ਜਿਵੇਂ ਐਮ ਐਲ ਏ ਹੋ ਗਏ, ਹੋਰ ਵੀ ਲੀਡਰ ਸਾਹਿਬਾਨ, ਮੇਅਰ ਹੋ ਗਿਆ, ਕੌਂਸਲਰ ਹੋ ਗਏ, ਸਾਰੇ ਜ਼ਿਲ੍ਹਾ ਪ੍ਰਧਾਨ ਦੇ ਅੰਡਰ ਆਉਂਦੇ ਆ। ਪਰ ਬੜੀ ਸ਼ਰਮ ਦੀ ਗੱਲ ਆ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਜਿਨ੍ਹਾਂ ਨੇ ਕੌ- ਕੌਂਸਲਰ ਦੀ ਇਲੈਕਸ਼ਨ ਆਈ, ਜਿਸ ਵਿੱਚ ਟਿਕਟਾਂ ਦੀ ਵੰਡ ਕੀਤੀ, ਟਿਕਟਾਂ ਉਹਨਾਂ ਬੰਦਿਆਂ ਨੂੰ ਦਿੱਤੀਆਂ ਜਿਨ੍ਹਾਂ ਨੇ ਪੈਸੇ ਦਿੱਤੇ, ਟਿਕਟਾਂ ਵੇਚੀਆਂ ਗਈਆਂ। ਇੱਕ ਮਿਸਾਲ ਬਹੁਤ ਵੱਡੀ।
ਸ਼ਿਮਲਾਪੁਰੀ ਦਾ ਮੰਡਲ ਪ੍ਰਧਾਨ ਬਲਵਿੰਦਰ ਬਿੰਦਰ, ਜੋ ਕਿ ਬਹੁਤ ਵਧੀਆ ਆਪਣੇ ਇਲਾਕੇ ਦੇ ਵਿੱਚ ਵਿਚਰਦਾ ਸੀ, ਬਹੁਤ ਵਧੀਆ ਕੰਮ ਕਰਦਾ ਸੀਗਾ, ਉਹਦੇ ਜਿਹੜੇ ਪੰਜ ਕਾਉਂਸਲਰ ਸੀਗੇ ਉਹਨੇ ਉਹਨਾਂ ਲਈ ਟਿਕਟਾਂ ਦੀ ਮੰਗ ਕੀਤੀ ਆਪਣੇ ਇਲਾਕੇ ਦੇ ਵਿੱਚੋਂ। ਇਹ ਮੰਡਲ ਪ੍ਰਧਾਨ ਦਾ ਹੱਕ ਹੁੰਦਾ ਵਾ ਵੀ ਜਿਹੜੇ ਬੰਦੇ ਕੰਮ ਕਰਦੇ ਆ ਉਹ ਉਹਨਾਂ ਨੂੰ ਅੱਗੇ ਉਹਨਾਂ ਦੀ ਸਿਫਾਰਿਸ਼ ਕਰੇ, ਪਰ ਨਹੀਂ, ਮੰਡਲ ਪ੍ਰਧਾਨ ਦੀ ਨਹੀਂ ਮੰਨੀ ਗਈ। ਜ਼ਿਲ੍ਹਾ ਪ੍ਰਧਾਨ ਰਜਨੀਸ਼ ਨੇ ਉਹ ਦੇਖਿਆ ਵੀ ਕਿਹੜਾ ਬੰਦਾ ਪੈਸੇ ਦੇ ਰਿਹਾ। ਜਦੋਂ ਮੰਡਲ ਪ੍ਰਧਾਨ ਨੇ ਇਹਦਾ ਵਿਰੋਧ ਕੀਤਾ ਤਾਂ ਉਹਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਮੇਰੀ ਬੇਨਤੀ ਆ ਵੀ ਜੇ ਇਦਾਂ ਦੇ ਜ਼ਿਲ੍ਹਾ ਪ੍ਰਧਾਨ ਇਦਾਂ ਕੰਮ ਕਰਨ ਵਾਲੇ ਬੰਦਿਆਂ ਨੂੰ ਇਗਨੋਰ ਕਰਨਗੇ, ਉਹਨਾਂ ਨੂੰ ਪਿੱਛੇ ਧੱਕਣਗੇ, ਤਾਂ ਜਿਹੜੇ ਪਾਰਟੀ ਦੇ ਕਾਰਿਆਕਰਤਾ ਵਾ ਉਹਨਾਂ ਤੇ ਬਹੁਤ ਗਲਤ ਪ੍ਰਭਾਵ ਪੈਂਦਾ ਵਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਪਾਰਟੀ ਦੇ ਵਿੱਚ ਤਨੋਂ ਮਨੋਂ ਕੰਮ ਕਰਦੇ ਹਾਂ, ਪਰ ਸਾਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਵਾ। ਸੋ ਮੇਰੀ ਹਾਈ ਕਮਾਂਡ ਨੂੰ ਬੇਨਤੀ ਹੈ, ਜੋ ਜਿਹੜੇ ਬੰਦਿਆਂ ਦੇ ਨਾਲ ਜ਼ਿਆਦਤੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਵਾ ਜਾਂ ਜਿਨ੍ਹਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਵਾ, ਉਹਨਾਂ ਦੀ ਪੁੱਛ ਕੀਤੀ ਜਾਵੇ ਔਰ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਤੋਂ ਵੀ ਪੁੱਛਿਆ ਜਾਵੇ ਵੀ ਜਿਹੜੀ ਆਪਣੀ ਲੁਧਿਆਣੇ ਵਿੱਚ BJP ਦਾ ਮੇਅਰ ਬਣਦਾ ਬਣਦਾ ਰਹਿ ਗਿਆ, ਇਸ ਦੇ ਪਿੱਛੇ ਕੀ ਕਾਰਨ ਸੀ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਅਗਰ ਵੋਟਾਂ ਦੀ ਗਿਣਤੀ, ਜਿਹੜੀ ਟਿਕਟਾਂ ਦੀ ਵੰਡ ਸਹੀ ਹੁੰਦੀ ਤਾਂ ਆਪਣਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਮੇਅਰ ਸੀਗਾ ਉਹ BJP ਦਾ ਹੀ ਬਣਨਾ ਸੀਗਾ, ਇੱਕ ਸੌ ਇੱਕ ਪਰਸੈਂਟ ਬਣਨਾ ਸੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।